ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਇੱਕ ਖੱਚਰ ਮੂੰਹ ਆ ਜਾਂ ਭਾਨੇ ਸਿੱਧੂ ਨੂੰ ਚੈਲੰਜ ਕਰਦਾ ਕਿ ਤੂੰ ਚੰਡੀਗੜ੍ਹ ਵੜ ਕੇ ਦਿਖਾਈ, ਇਹ ਚੀਜ਼ ਕਰਕੇ ਦਿਖਾਈ। ਮੈਂ ਇਹਨੂੰ ਪੁੱਛਣਾ ਚਾਹਣਾ, ਤੂੰ ਕਹਿੰਦਾ ਨਾ ਵੜ ਕੇ ਦਿਖਾਈ, ਤੂੰ ਜਿੱਦਣ ਉਹ ਆ ਗਿਆ, ਇੰਡੀਆ ਆ ਗਿਆ ਤੇ ਇੱਥੇ ਆਇਆ, ਤੂੰ ਚੰਡੀਗੜ੍ਹੋਂ ਆਪਦੇ ਫਲਾਈਟਾਂ ਚੋਂ ਨਿਕਲ ਕੇ ਦਿਖਾਈ। ਤੇਰੇ ਵਰਗੇ ਨੇ ਬਾਹਰ ਨਹੀਂ ਨਿਕਲਣਾ।
ਤੁਹਾਨੂੰ ਤੁਹਾਡੀ ਐਸੀ ਨਾਨੀ ਯਾਦ ਕਰਾਉਂਗਾ ਨਾ ਕਿ ਤੁਸੀਂ ਯਾਦ ਰੱਖੋਗੇ। ਸਾਨੂੰ ਕੋਈ ਡਰਾਉਣ, ਧਮਕਾਉਣ ਵਾਲਾ, ਸਾਨੂੰ ਝੁਕਾਉਣ ਵਾਲਾ ਜੰਮਿਆ ਨਹੀਂ, ਨਾ ਕੋਈ ਜੰਮ ਸਕਦਾ ਇੱਥੇ ਤੱਕ। ਇਸ ਕਰਕੇ ਪ੍ਰਮਾਤਮਾ ਸੁੱਖ ਰੱਖੇ।
ਇੱਕ ਤਾਂ ਤੁਸੀਂ ਦੁਨੀਆ ਨੂੰ ਠੱਗੋ, ਸਾਡੇ ਪੰਜਾਬੀਆਂ ਨੂੰ ਠੱਗੋ, ਉੱਤੋਂ ਤੁਸੀਂ ਚੈਲੰਜ ਕਰਦੇ ਆ। ਉਹੋ ਜਿਹੇ ਸਾਡੇ ਸਿਆਸੀ ਲੀਡਰ ਆ ਜਿਹੜੇ ਇਹਨਾਂ ਦਾ ਸਾਥ ਦਿੰਦੇ ਆ। ਸੋ ਇਹ ਚੈਲੰਜ ਚੂਲੰਜ ਵਾਲੀਆਂ ਗੱਲਾਂ ਨਾ ਆਪਦੇ ਕੋਲੇ ਰੱਖ। ਜਿੱਦਣ ਉਹ ਯੂਰਪ ਗਿਆ, ਜਿੱਦਣ ਆ ਗਿਆ ਨਾ, ਤੇ ਉਦੋਂ ਤੇਰਾ ਚੰਡੀਗੜ੍ਹ ਵਾਲਾ ਭੁਲੇਖਾ ਚੰਗੀ ਤਰ੍ਹਾਂ ਨਿਕਲ ਜੂਗਾ। ਸਤਿ ਸ੍ਰੀ ਅਕਾਲ ਬਾਈ। ਜਿਹੜੀ ਸਿੱਧੂ ਦੀ ਕਮਾਈ ਆ ਨਾ, ਜਿੰਨੀ ਵੀ ਸਿੱਧੂ ਨੇ ਕਮਾਈ ਕੀਤੀ ਆ ਆਪਦੀ ਹੱਕ ਸੱਚ ਦੀ, ਉਹ ਯਾਰ ਪਰਿਵਾਰ ਤੱਕ ਪਹੁੰਚਣੀ ਚਾਹੀਦੀ ਆ। ਆਪਾਂ ਕੱਲ ਵੀ ਵੀਡੀਓ ਕੀਤੀ ਸੀ। ਹੁਣ ਸੋਚ ਕੇ ਦੇਖੋ, ਜੇ 37 ਲੱਖ ਡਾਲਰ ਹਜੇ ਪਿਆ ਤੇ 37 ਲੱਖ ਡਾਲਰ ਮਤਲਬ ਕਿ 30 32 ਕਰੋੜ ਰੁਪਈਆ, ਤੇ ਟੋਟਲ ਜਿਹੜੀ ਸੀਗੀ ਉਹਦੀ 1 ਕਰੋੜ 15 ਲੱਖ ਡਾਲਰ, ਕਿੰਨਾ ਤਕੜਾ ਮਤਲਬ ਅਰਨਿੰਗ ਸੀਗੀ। ਤੇ ਚਲੋ ਦੁਨੀਆ ਤੋਂ ਇਨਸਾਨ ਚਲਿਆ ਗਿਆ, ਪਰ ਜੇ ਇਨਸਾਨ ਚਲਿਆ ਗਿਆ ਯਾਰ, ਉਹਦੀ ਜਿਹੜੀ ਉਹਦੀ ਕਮਾਈ ਆ ਉਹ ਤਾਂ ਪਰਿਵਾਰ ਤੱਕ ਪਹੁੰਚਦੀ ਕਰੋ ਨਾ ਬਾਈ। ਜਿਹੜੇ ਵੀ ਬੰਦੇ ਵਿੱਚ ਕੋਈ ਫਰਾਡ ਕਰ ਰਹੇ ਆ ਜਾਂ ਕੁਝ ਵੀ ਕਰ ਰਹੇ ਆ, ਉਹਨਾਂ ਦਾ ਹੱਕ ਬਣਦਾ ਕਿ ਨਾ ਯਾਰ ਪਰਿਵਾਰ ਤੱਕ ਜਿਹੜੀ ਉਹਨਾਂ ਦੀ ਅਸਲ ਅਰਨਿੰਗ ਹੈਗੀ ਆ ਨਾ, ਉਹਨਾਂ ਦੇ ਪੁੱਤ ਦੀ ਕਮਾਈ ਆ, ਜਾਂ ਮਰਨ ਤੋਂ ਬਾਅਦ ਵੀ ਜਿਵੇਂ YouTube ਤੋਂ ਹੀ ਸਾਰੀਆਂ ਸਾਈਟਾਂ ਤੋਂ ਪੈਸੇ ਆ ਰਹੇ, ਉਹ ਪਹੁੰਚਾਓ ਯਾਰ, ਗਲਤ ਚੀਜ਼ ਆ। ਹਾਂਜੀ, ਆਹ ਦੇਖਿਓ ਮਾੜਾ ਜਿਹਾ ਥੱਲੇ, ਇਹ ਆ ਭੇਡਾਂ ਦੀ ਦੀਦੀ ਪੂਜਾ ਸੰਘਾ ਦੀਦੀ। ਆ ਹੋਣ ਲੱਗ ਗਏ ਨਾ ਕੱਪੜੇ ਤਾਂ ਚੁੰਨੀਆਂ ਤਾਂ ਹੋਣ ਲੱਗ ਗਈਆਂ ਨਾ, ਹੁਣ ਚੁੰਨੀ ਥੱਲੇ ਨਹੀਂ ਹੋ ਸਕਦੀ ਸੀ। ਹੁਣ ਜਿਹੜੇ ਭਰਾ ਇੱਥੇ ਮੈਨੂੰ ਕਹਿਣ ਆ ਜਾਣਗੇ ਜਾਂ ਵਿਦਵਾਨ ਵੀ ਇਹ ਚੀਜ਼ਾਂ ਜਾਣ ਕੇ ਹੋਈਆਂ, ਪਤਾ ਕਿਉਂ? ਕਿਉਂਕਿ ਮਹਿਰੋਂ ਸਾਹਿਬ ਦਾ ਖੌਫ ਸੀਗਾ, ਉਦੋਂ ਬਾਅਦ ਥੋੜਾ ਜਿਹਾ ਲੱਗ ਗਿਆ ਸੀ ਇਹ ਚੀਜ਼ਾਂ ਤੇ ਪਾਬੰਦੀ, ਤੁਹਾਨੂੰ ਪਤਾ ਡਰ ਦਾ ਮਾਹੌਲ ਪਿਆ ਦਾ। ਤੇ ਪਰ ਹੁਣ ਇਹ ਫੇਰ ਉਹ ਚੀਜ਼ਾਂ, ਕਿਉਂਕਿ ਉਹ ਚੀਜ਼ 'ਚ ਵਿਊ ਨਹੀਂ ਪੈ ਰਹੇ ਸੀ। ਆਹ ਹੁਣ ਵੇਖ ਲਓ ਹੌਲੀ ਹੌਲੀ ਆਹ ਚੀਜ਼ਾਂ ਚੰਗੀਆਂ ਕੋਈ। ਤੇ ਜਿੱਦਣ ਇਹਨੂੰ ਪੈਸਿਆਂ ਦੀ ਲੋੜ ਸੀ ਉਦਣ ਮੈਂ ਕਹਿੰਦੀ ਸੀ ਮੇਰਾ ਬਰਾਂਡਾ ਪਵਾ ਦਿਓ, ਮੇਰੇ ਕੋਠੇ ਪਵਾ ਦਿਓ, ਤੇ ਪੰਜਾਬੀਆਂ ਨੇ ਇਹਦੀ ਰੱਜ ਪੁੱਜ ਕੇ ਹੈਲਪ ਕੀਤੀ ਪੂਰੀ, ਜਿਹਦਾ ਹਿਸਾਬ ਤੱਕ ਵੀ ਨਹੀਂ ਦਿੱਤਾ ਸੀ ਇਹਨੇ। ਤੇ ਉਹੀ ਚੀਜ਼ ਦਾ ਵੀ ਲੋਕ ਅੱਜ ਕੱਲ੍ਹ ਚੰਗੀ ਚੀਜ਼ ਦੇ ਵਿੱਚੋਂ ਵੀ ਫਾਇਦਾ ਕੱਢ ਜਾਂਦੇ ਆ। ਆਹ ਹਿਸਾਬ ਉਹਦਾ। ਆਹ ਵੇਖ ਲਓ ਹੁਣ ਭਗਤਾਂ ਦੀ ਦੀਦੀ ਨੂੰ ਕੀ ਹਾਲ ਚਾਲ ਆ। ਸੀਐਮ ਸਾਹਿਬ, ਤੁਹਾਨੂੰ ਇੱਕ ਬੇਨਤੀ ਆ ਵੀ ਤੁਸੀਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ, ਵੈਲ ਗੁੱਡ, ਬਹੁਤ ਵਧੀਆ ਕੰਮ ਆ, ਵੈਰੀ ਗੁੱਡ। ਪਰ ਆਹ ਜਿਹੜਾ ਥੱਲੇ ਫੋਟੋ ਚੱਲ ਰਹੀ ਹੈ, ਇਹ ਕੀ ਹਿਸਾਬ ਆ? ਇਹ ਕੋਈ ਪਹਿਲੀ ਫੋਟੋ ਨਹੀਂ। ਪਤੰਦਰ ਨੇ ਸ਼ਰਟ ਜਿਹੜੀ ਪਾਈ ਆ ਉਹਦੇ ਉੱਤੇ ਯੁੱਧ ਨਸ਼ਿਆਂ ਵਿਰੁੱਧ ਲਿਖਿਆ ਤੇ ਪਰ ਆਪ ਝੂਲ ਰਿਹਾ ਨਸ਼ੇ 'ਚ। ਇਹ ਇਕੱਲੀ ਸ਼ਰਟ ਵਾਲੀ ਫੋਟੋ ਅੱਜ ਇਹ ਨਹੀਂ ਗੀ, ਪਤਾ ਨਹੀਂ ਕਿੰਨੇ ਮੁੰਡੇ ਨਸ਼ੇੜੀ ਫੜੇ ਪੱਤਰਕਾਰਾਂ ਨੇ, ਟੋਟਲੀ ਸਾਰਿਆਂ ਦੀਆਂ ਯੁੱਧ ਨਸ਼ਿਆਂ ਵਿਰੁੱਧ ਵਾਲੀਆਂ ਟੀ-ਸ਼ਰਟਾਂ ਪਾਈਆਂ ਬਈ। ਤੇ ਆਹ ਵੇਖ ਲਓ ਬਈ, ਨਸ਼ਾ ਨਹੀਂ ਰੁਕ ਸਕਦਾ ਯਾਰ। ਇਹ ਸਰਕਾਰ ਵੀ ਜ਼ੋਰ ਲਾ ਲੇ, ਕੋਈ ਜ਼ੋਰ ਲਾ ਲੇ, ਨਸ਼ਾ ਨਹੀਂ ਰੁਕ ਸਕਦਾ। ਇੱਕ ਦਿਨ ਮੈਂ ਦੇਖ ਰਿਹਾ ਸੀ ਦੁਨੀਆ ਦੀ ਜਿਹੜੀ ਆਰਥਿਕ ਵਿਵਸਥਾ ਨਾ, 13% ਉਹਦਾ ਮਤਲਬ ਇਹ 'ਚ ਇਨਕਲੂਡ ਹੁੰਦਾ, 13% ਮਤਲਬ ਪੈਸਾ ਇੰਨਾ ਹੁਣ ਫਿਰ ਜਨਰੇਟ ਹੁੰਦਾ 13% ਦੁਨੀਆ ਦੇ ਹਿਸਾਬ ਨਾਲ ਪਤਾ ਕਿੰਨਾ ਬਣ ਗਿਆ। ਨਸ਼ਾ ਨਹੀਂ ਬੰਦ ਹੋ ਸਕਦਾ, ਘਟ ਸਕਦਾ ਜਮਾਂ ਲੈਵਲ ਤੇ, ਪਰ ਸਾਡੇ ਤਾਂ ਦਿਨੋਂ ਦਿਨ ਵੱਧ ਰਿਹਾ ਵੈਸੇ। ਆਹ ਵੇਖ ਲਓ ਯੁੱਧ ਨਸ਼ਿਆਂ ਵਿਰੁੱਧ।
ਸੀਐਮ ਸਾਹਿਬ, ਲਓ ਕੋਈ ਐਕਸ਼ਨ ਜਲਦੀ ਜੀ। ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? 15,000 ਰੱਖੜੀ ਬੰਨੀ ਹੋਈ ਆ ਗੁੱਟ ਤੇ 15,000। ਪਤਾ ਕੌਣ ਆ ਇਹ? ਇਹ ਹੈਗਾ ਖਾਨ ਸਰ, ਇਹਦੀ ਆਈਡੀ ਖਾਨ ਸਰ ਹੈ। ਇਹ ਮੁਸਲਮਾਨ ਵੀਰ, ਪਰ ਜਿੰਨੀ ਇਹ ਸਾਡੇ ਸਿੱਖਾਂ ਦੀ ਹਮਾਇਤ ਕਹਿ ਲੋ, ਸ਼ਲਾਘਾ ਕਹਿ ਲੋ, ਹਨਾ, ਤਾਰੀਫ ਕਹਿ ਲੋ ਕਰਦਾ, ਉਨੀ ਕੋਈ ਨਹੀਂ ਕਰਦਾ। ਇਹ ਬੰਦਾ ਨਾਲੇ ਤੱਥਾਂ ਦੇ ਨਾਲ ਚੀਜ਼ਾਂ ਦੱਸ ਲਿਆ ਕੇ ਦੁਨੀਆ ਸਾਹਮਣੇ ਸਿੱਖਾਂ ਨੂੰ ਰੀਪ੍ਰਜ਼ੈਂਟ ਕਰਦਾ, ਦੂਜਿਆਂ ਨੂੰ ਵੀ ਕਰਦਾ ਜਿਨ੍ਹਾਂ ਨਾਲ ਮਤਲਬ ਹੋਈ ਜਾਂਦਾ, ਧੱਕਾ ਹੋਈ ਜਾਂਦਾ। ਆਹ ਕੁੜੀਆਂ ਦਾ ਇਹਦੇ ਪ੍ਰਤੀ ਇੰਨਾ ਭੈਣਾਂ ਦਾ ਪਿਆਰ ਆ ਕਿ ਇਹਦੇ ਗੁੱਟ ਤੇ 15,000 ਰੱਖੜੀ ਬੰਨੀ। ਤੇ ਇਹਨੇ ਗਿਫਟ 'ਚ ਪਤਾ ਕੀ ਦਿੱਤਾ? ਜਿਵੇਂ ਇਹ ਕੋਰਸ ਆ, ਇਹਦੇ ਕੋਰਸ ਮਹਿੰਗੇ ਮਹਿੰਗੇ ਕੋਰਸ ਆ ਇਹਦੇ ਟੈਕਨੋਲੋਜੀ ਵਾਈਜ਼, ਸਾਰੀਆਂ ਕੁੜੀਆਂ ਨੂੰ ਉਹਦੇ ਵਿੱਚ ਫੀਸ ਛੱਡੀ। ਪਤਾ ਉਹ ਕਿੱਡੇ ਲੈਵਲ ਦੀ ਫੀਸ ਚਲੀ ਜਾਂਦੀ ਆ। ਸੋ ਸਲੂਟ ਆ ਬਈ ਇਦਾਂ ਦੇ ਬੰਦਿਆਂ ਨੂੰ ਤੇ ਉਹ ਭੈਣਾਂ ਨੂੰ ਵੀ ਜਿਨ੍ਹਾਂ ਨੇ ਇਹ ਰੱਖੜੀ ਬੰਨੀ ਵੀਰ ਦੇ। ਸਤਿ ਸ੍ਰੀ। ਆਹ ਵੇਖ ਲਓ ਮੋਟੋ, ਮੋਟੋ ਆ ਗਈ ਉਹੀ ਲੱਛਣਾਂ ਤੇ ਤੂੰ। ਆਹ ਵੇਖੋ, ਬਸ ਹੌਲੀ ਹੌਲੀ ਚੁੰਨੀ ਹੋਣ ਲੱਗ ਗਈ ਨਾ, ਤਾਂ ਆਉਣ ਲੱਗ ਗਿਆ ਨਾ ਚੈਸਟ ਕੋਲੇ ਸਾਰਾ ਕੁਝ। ਮੈਂ ਬੋਲਣਾ ਨਹੀਂ ਚਾਹੁੰਦਾ ਮੂੰਹੋਂ। ਇਹ ਚੀਜ਼ਾਂ, ਆਹ ਚੀਜ਼ਾਂ ਮੈਂ ਕਹਿੰਦੀ ਜਾਣ ਬੁੱਝ ਕੇ ਹੋ ਰਹੀਆਂ। ਤੇ ਜਿੱਦਣ ਇਹਨੇ ਆਪਦੇ ਕੋਠਿਆਂ ਦਾ ਲੈਂਟਰ ਪਾਉਣਾ ਸੀ ਬਰਾਂਡਿਆਂ ਦਾ, ਉਦਣ ਇਹ ਪੰਜਾਬੀਆਂ ਦੀਆਂ ਮਿੰਨਤਾਂ ਕੱਢਦੀ ਸੀ, ਮੇਰਾ ਲੈਂਟਰ ਆਏ ਆ ਜੀ, ਮੈਂ ਗਰੀਬ। ਤੇ ਲੋਕਾਂ ਨੇ ਪਤਾ ਨਹੀਂ ਕਿੰਨੇ ਪੈਸੇ ਦਿੱਤੇ ਜਿਹਦਾ ਨੇ ਅੱਜ ਤੱਕ ਹਿਸਾਬ ਤੱਕ ਨਹੀਂ ਦਿੱਤਾ। ਤੇ ਹੁਣ ਹੌਲੀ ਹੌਲੀ ਉਹ ਚੀਜ਼ ਦਾ ਲੋਕ ਨਾ ਇਹ ਚੀਜ਼ ਦਾ, ਚੰਗੀ ਚੀਜ਼ ਦਾ ਹੀ ਫਾਇਦਾ ਚੱਕ ਜਾਂਦੇ ਆ। ਤੇ ਆਹ ਕੀ ਆ ਹੁਣ? ਜਾਂ ਇਹ ਹੁਣ ਜੇ ਕੋਈ ਕਹੂਗਾ ਨਾ ਬਈ ਕੋਈ ਵੱਡੀ ਗੱਲ ਨਹੀਂ, ਵੱਡੀ ਨਹੀਂ, ਇਹਨਾਂ ਨੇ ਜਾਣ ਕੇ ਆ ਇਹ ਸਭ ਕੁਝ ਦਿਖਾਉਣਾ, ਵਿਊ ਲੈਣੇ, ਕਿਉਂਕਿ ਹੁਣ ਵਿਊ ਘਟੇ ਪਏ ਸੀ ਨਾ, ਮਹਿਰੋਂ ਸਾਹਿਬ ਦਾ ਖੌਫ ਆਇਆ ਪਿਆ ਸੀ। ਸੋ ਵੇਖ ਲਓ, ਇਹ ਆ Pooja Sangha ਭੇਡਾਂ ਦੀ ਦੀਦੀ। ਸਤਿ ਸ੍ਰੀ ਅਕਾਲ।